ਭਰੇ ਬਾਜ਼ਾਰ ਦੇ ਵਿੱਚ ਇੱਕ ਮੁੰਡੇ ਦਾ ਕਤਲ ਕੀਤਾ ਗਿਆ। ਗੋਲੀਆਂ ਮਾਰ ਕੇ ਇਸ ਮੁੰਡੇ ਨੂੰ ਮੌਤ ਦੀ ਘਾਟ ਆ ਜਿਹੜੀ ਉਹ ਉਤਾਰਿਆ ਗਿਆ। ਹਮਲਾਵਰ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਉਂਦੇ ਨੇ ਤੇ ਭਰੇ ਬਾਜ਼ਾਰ ਦੇ ਵਿੱਚ ਇਸ ਮੁੰਡੇ ਨੂੰ ਘੇਰ ਕੇ ਉਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ, ਜਿਸ ਕਰਕੇ ਇਸ ਮੁੰਡੇ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਤਰਨ ਤਾਰਨ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਇੱਕ ਪੱਚੀ ਸਾਲਾਂ ਦੇ ਮੁੰਡੇ ਦਾ ਗੋਲੀਆਂ ਮਾਰ ਕੇ ਕਤਲ ਆ ਜਿਹੜਾ ਉਹ ਕੀਤਾ ਗਿਆ। ਤਾਂ ਇਹ ਮੁੰਡਾ ਬਾਜ਼ਾਰ ਦੇ ਵਿੱਚ ਗਿਆ ਹੋਇਆ ਸੀ। ਅਣਪਛਾਤੇ ਹਮਲਾਵਰ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਉਂਦੇ ਨੇ, ਇਸ ਮੁੰਡੇ ਨੂੰ ਘੇਰ ਲੈਂਦੇ ਨੇ ਤੇ ਘੇਰਨ ਤੋਂ ਬਾਅਦ ਇਸ ਦੇ ਉੱਪਰ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ, ਜਿਸ ਕਰਕੇ ਇਸ ਮੁੰਡੇ ਦੀ ਮੌਤ ਆ ਜਿਹੜੀ ਹੋ ਜਾਂਦੀ ਹੈ। ਤਾਂ ਪੱਚੀ ਸਾਲ ਇਸ ਦੀ ਉਮਰ ਹੈ, ਬਿਨੇ ਇਸ ਦਾ ਨਾਮ ਆ ਜਿਹੜਾ ਉਹ ਦੱਸਿਆ ਜਾ ਰਿਹਾ। ਤਾਂ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ ਜਿਹੜਾ ਇਹ ਮ੍ਰਿਤਕ ਸੀ। ਤਾਂ ਇਹ ਆਪਣੇ ਪਿਤਾ ਨੂੰ ਕਹਿ ਕੇ ਚਲੇ ਜਾਂਦਾ ਕਿ ਮੈਂ ਬਾਜ਼ਾਰ ਦੇ ਵਿੱਚ ਚੱਲਿਆ। ਤਾਂ ਜਿਵੇਂ ਹੀ ਇਹ ਬਾਜ਼ਾਰ ਦੇ ਵਿੱਚ ਜਾਂਦਾ ਤਾਂ ਉੱਥੇ ਕੁਝ ਹਮਲਾਵਰ, ਅਣਪਛਾਤੇ ਹਮਲਾਵਰ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਏ। ਉਸ ਤੋਂ ਬਾਅਦ ਇਹ ਹਮਲਾਵਰ ਨੇ ਜਿਹੜੇ ਇਸ ਮ੍ਰਿਤਕ ਮੁੰਡੇ ਨੂੰ ਘੇਰ ਲੈਂਦੇ ਨੇ। ਘੇਰਨ ਤੋਂ ਬਾਅਦ ਇਸ ਦੇ ਉੱਪਰ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ ਤੇ ਉੱਥੋਂ ਫਾਇਰਿੰਗ ਕਰਕੇ ਮੌਕੇ ਤੋਂ ਹੀ ਫਰਾਰ ਆ ਜਿਹੜੇ ਹੋ ਜਾਂਦੇ ਨੇ। ਤਾਂ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ, ਪੁਲਿਸ ਹੈ ਜਿਹੜੀ ਉਹ ਵੀ ਮੌਕੇ ਦੇ ਉੱਪਰ ਪਹੁੰਚ ਜਾਂਦੀ ਹੈ। ਪੁਲਿਸ ਦੇ ਵੱਲੋਂ ਹੁਣ ਪੂਰੇ ਮਾਮਲੇ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਕਾਰਨ ਪਤਾ ਕੀਤੇ ਜਾ ਰਹੇ ਨੇ ਕਿ ਕਿਹੜੇ ਕਾਰਨ ਸੀ ਕਿ ਇਹਨਾਂ ਹਮਲਾਵਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਹਲੇ ਤੱਕ ਕਾਰਨ ਪਤਾ ਨਹੀਂ ਲੱਗ ਸਕੇ। ਕਿਹਾ ਜਾ ਰਿਹਾ ਕਿ ਪੁਰਾਣੀ ਰੰਜਿਸ਼ ਸੀ, ਪਰ ਕੋਈ ਹਲੇ ਪੁਸ਼ਟੀ ਆ ਜਿਹੜੀ ਉਹ ਨਹੀਂ ਹੋ ਸਕੀ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਾਂ ਫਿਰ ਕੋਈ ਹੋਰ ਕਾਰਨ ਰਿਹਾ। ਤਾਂ ਪੁਲਿਸ ਦੇ ਵੱਲੋਂ ਹੁਣ ਹਮਲਾਵਰਾਂ ਦੀ ਭਾਲ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਪੱਚੀ ਸਾਲਾਂ ਦਾ ਇਹ ਮੁੰਡਾ ਸੀ ਜਿਹੜਾ ਕਿ ਬਾਜ਼ਾਰ ਦੇ ਵਿੱਚ ਗਿਆ ਸੀ। ਅਣਪਛਾਤੇ ਹਮਲਾਵਰ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਏ, ਇਸ ਮੁੰਡੇ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ। ਤਾਂ ਇਸ ਮੁੰਡੇ ਨੇ ਦੱਸਿਆ ਜਾ ਰਿਹਾ ਕਿ ਛਾਤੀ ਦੇ ਵਿੱਚ ਗੋਲੀ ਲੱਗਦੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਪਰ ਉੱਥੇ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਪੱਚੀ ਸਾਲਾਂ ਦੇ ਮੁੰਡੇ ਦਾ ਭਰੇ ਬਾਜ਼ਾਰ ਦੇ ਵਿੱਚ ਕਤਲ ਆ ਜਿਹੜਾ ਗੋਲੀਆਂ ਮਾਰ ਕੇ ਕੀਤਾ ਗਿਆ। ਤਾਂ ਪੁਲਿਸ ਦੇ ਵੱਲੋਂ ਹੁਣ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਮੇਰਾ ਬੱਚਾ ਗ- ਗਿਆ ਸੀ ਥੋੜਾ ਜਿਹਾ ਘੁੰਮਣ ਫਿਰਨ, ਕਹਿੰਦਾ ਮੈਂ ਡੈਡੀ ਆਇਆ ਹੋਇਆ ਇੱਦੋਂ ਆਇਆ ਸੀ। ਤੇ ਕੋਈ ਨਹੀਂ ਪਤਾ ਨਹੀਂ ਲੱਗਾ ਕਿਹੜਾ ਅਣਪਛਾਤਾ ਗੋਲੀਆਂ ਮਾਰ ਕੇ ਗਿਆ ਵਾ। ਗੋਲੀਆਂ ਮਾਰ ਕੇ ਮੈਂ ਉੱਥੇ ਡਿਕਲੇਅਰ ਕਰ ਦਿੱਤਾ ਤੇ ਜੀਤੂ ਦੇ ਬੂਹੇ ਲਾਗੇ ਸੁੱਟ ਗਿਆ। ਉਮਰ ਪੱਚੀ ਕੁ ਸਾਲ ਆ। ਨਹੀਂ, ਕੁਆਰਾ ਵਾ ਜੀ। ਤਾਂ ਇਹ ਤੇ ਇਹੋ ਹੀ ਆ ਮੇਰਾ ਬਦਲਾ, ਮੈਂ ਤੇ ਹੋਰ ਨਹੀਂ ਮੈਨੂੰ ਕੁਛ ਵੀ ਚੰਗਾ ਲੱਗਦਾ। ਇਨਸਾਫ ਚਾਹੀਦਾ, ਬੰਦੇ ਕਿਹੜੇ ਆ ਮੈਨੂੰ ਵੀ ਪਤਾ ਲੱਗੇ ਨਾ। ਪਤਾ ਨਹੀਂ, ਮੈਂ ਤਾਂ ਸਾਰੀ ਦਿਹਾੜੀ ਤੁਹਾਡੇ ਸਾਹਮਣੇ ਡਿਊਟੀ ਤੇ ਰਹਿੰਦਾ, ਮੈਨੂੰ ਕਿਹਨੇ ਕੋਈ ਦੱਸਣਾ ਵਾ। ਹੁਣ ਬੱਚੇ ਬੱਚੇ ਬਾ- ਬਾਹਰ ਅੰਦਰ ਜਾਂਦੇ, ਕਿਹੜਾ ਮੈਨੂੰ ਪਤਾ ਵਾ ਕਿ ਕੀ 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 ਦੀ ਲੜਾਈ। ਮੈਂ ਪੁਲਿਸ ਨਾਲ ਸੂਚਨਾ ਜੇ ਕਿੱਥੋਂ ਦਿੱਤੀ, ਤੁਸੀਂ ਦੇ ਸਕਦੇ ਵੀਰੇ, ਪਤਾ ਨਹੀਂ ਕਹਿੰਦੇ ਗਏ ਕਿ ਨਹੀਂ ਗਏ। ਇਹ ਮੇਰੇ ਖਿਆਲ ਸਾਰਾ ਕਿਆ ਅੱਧਾ ਅੱਧਾ ਪੌਣਾ ਘੰਟਾ ਹੀ ਹੋਇਆ ਜੇ।
ਇਹ ਹੁਣੇ ਇਨਫੋਰਮੇਸ਼ਨ ਆਈ ਹੈ, ਵਿਨੇ ਕੁਮਾਰ ਪੁੱਤਰ ਰਮੇਸ਼ ਕੁਮਾਰ ਹੈ, ਇਹਨੂੰ ਕੋਈ ਅਨਨੋਨ ਬੰਦਿਆਂ ਨੇ ਗੋਲੀ ਮਾਰਤੀ ਹੈ ਤੇ ਇੱਥੇ ਸਿਵਲ ਹਸਪਤਾਲ ਆਏ ਹਾਂ। ਬਾਕੀ ਹੁਣ ਸਾਰਾ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ ਸਾਰੀ। ਇਹ ਟਾਂਕ ਛਤਰੀ ਮਹੱਲੇ 'ਚ ਵਾਰਦਾਤ ਹੋਈ ਹੈ।
ਕੀ ਕਾਰਵਾਈ ਸਰ ਹੁਣ ਕਰਨ ਲੱਗੇ?
ਤੇ ਕੀ ਆਪਣੇ
ਇਹ ਕੇਸ ਰਜਿਸਟਰ ਕਰਕੇ ਤਫਤੀਸ਼ ਕਰਦੇ ਨੇ।
ਸਰ, ਕੀ ਨੂੰ ਦੇਣਾ?
ਮਾਹੌਲ ਦੋਸ਼ੀ ਕਾਹਤੇ ਆਏ ਸੀ?
ਦੋਸ਼ੀ ਮੋਟਰਸਾਈਕਲ ਤੇ ਆਏ ਸੀ, ਹੁਣ ਬਾਕੀ ਵੈਰੀਫਾਈ ਕਰਦੇ ਹਾਂ, ਅਜੇ ਤੇ ਆਏ ਮੌਕੇ ਤੇ।